ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਜਿਸ ਤਰ੍ਹਾਂ ਬਾਈ ਅਮਿਤੋਜ ਨੇ ਦੱਸਿਆ ਕਿ ਅਸੀਂ ਵਹਿਣ ਸ਼ੁਰੂ ਕੀਤਾ। ਵਹਿਣ ਦਾ ਭਾਵ ਪਾਣੀ ਵਹਿੰਦਾ ਜਾਂਦਾ ਤੇ ਇਹਨਾਂ ਪਾਣੀਆਂ ਦੇ ਸਿਰ ਤੇ ਪੰਜਾਬ ਦੀ ਵਿਰਾਸਤ ਜਿਹੜੀ, ਉਹ ਪੰਜਾਬ ਦੀ ਸੱਭਿਅਤਾ ਜਿਹੜੀ ਜਿਉਂਦੀ ਆ। ਪਰ ਅੱਜ ਇਹ ਪਾਣੀ ਪਾਣੀ ਨਾ ਹੋ ਕੇ ਸਾਡੇ ਲਈ ਜ਼ਹਿਰ ਬਣ ਗਿਆ। ਨੌ ਤਰੀਕ ਤੋਂ ਸ਼ੁਰੂ ਕੀਤਾ, ਆਪਾਂ ਨੰਗਲ ਖੜੇ ਆ, ਸਾਰੇ ਪੰਜਾਬ 'ਚ ਅਸੀਂ ਜਾਣਾ, ਕਿਉਂਕਿ ਇਹ ਮਸਲਾ ਇਕੱਲੇ ਦਰਿਆਵਾਂ ਦਾ ਨਹੀਂ ਹੈਗਾ, ਇਹ ਮਸਲਾ ਧਰਤੀ ਹੇਠਾਂ ਬੋਰ ਕਰਕੇ ਵੀ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ। ਅਖਾੜਾ ਪਿੰਡ ਜਗਰਾਉਂ ਦੇ ਕੋਲੇ ਪਰਸੋਂ ਚੌਥੇ ਦੀ ਗੱਲ ਆ, ਪੁਲਿਸ ਨੇ ਉੱਥੇ ਕਈ ਬੰਦਿਆਂ ਨੂੰ ਕੁੱਟ ਕੇ ਜ਼ਖਮੀ ਵੀ ਕੀਤਾ। ਜਿਹੜੀ ਉੱਥੇ ਇੱਕ ਇੰਡਸਟਰੀ ਲੱਗ ਰਹੀ ਹੈ, ਫੈਕਟਰੀ ਲੱਗ ਰਹੀ ਹੈ, ਉਹਦਾ ਵਿਰੋਧ ਕਰ ਰਹੇ ਆ ਲੋਕ। ਜਿਸ ਤਰ੍ਹਾਂ ਬਾਈ ਅਮਿਤੋਜ ਨੇ ਦੱਸਿਆ, ਤੁਹਾਡੇ ਨੇੜੇ ਇੱਥੇ ਫੈਕਟਰੀਆਂ ਲੱਗੀਆਂ ਨੇ ਜਾਂ ਹਿਮਾਚਲ, ਊਨਾ, ਬੱਦੀ ਜਿੰਨੀਆਂ ਵੀ ਫੈਕਟਰੀਆਂ ਲੱਗੀਆਂ ਨੇ, ਉਹ ਸਾਰੀਆਂ ਫੈਕਟਰੀਆਂ ਦਾ ਜਿੰਨਾ ਵੀ ਜ਼ਹਿਰ ਆ, ਜਿੰਨਾ ਵੀ ਕੈਮੀਕਲ ਆ, ਸਵਾਹ ਨਦੀ ਰਾਹੀਂ ਤੇ ਗਾਹਾਂ ਅੱਗੇ ਸਤਲੁਜ ਚ ਪੈ ਜਾਂਦਾ। ਅਸੀਂ ਵੱਡਾ ਇਕੱਠ ਰੱਖਿਆ, ਲੋਕਾਂ ਨੂੰ ਲਾਮਬੰਦ ਕੀਤਾ ਤਿੰਨ ਤਰੀਕ ਨੂੰ ਲੁਧਿਆਣੇ, ਬਹੁਤ ਰੋਕਾਂ ਲਾਈਆਂ, ਸਾਰਾ ਲੁਧਿਆਣਾ ਛਾਉਣੀ ਬਣਾਤਾ, ਸੀਲ ਕਰਤਾ ਪੁਲਿਸ ਦੇ ਨਾਲ, ਪਰ ਲੋਕ ਫਿਰ ਵੀ ਪਹੁੰਚੇ ਉੱਥੇ। ਉੱਥੇ ਸਰਕਾਰ ਦਾ ਅਧਿਕਾਰੀ ਏਡੀਸੀ ਆ ਕੇ ਵਾਅਦਾ ਕਰਦਾ ਵੀ ਅਸੀਂ ਇਹ ਤਿੰਨ ਜਿਹੜੇ ਪਲਾਂਟ ਹੈ ਇਹਨਾਂ ਨੂੰ ਬੰਦ ਕਰ ਦਾਂਗੇ ਹਫ਼ਤੇ 'ਚ। ਉਹ ਬੰਦ ਕਰਨ ਦੀ ਬਜਾਏ ਇੱਕ ਡਰਾਮਾ ਰਚਿਆ ਗਿਆ, ਉੱਥੇ ਸੀਚੇਵਾਲ ਨੂੰ ਖੜਾ ਕਰਤਾ ਵੀ ਲੋਕਾਂ ਦੀਆਂ ਅੱਖਾਂ ਕਿਵੇਂ ਪੂੰਝਣੀਆਂ ਨੇ, ਲੋਕਾਂ ਦੀਆਂ ਅੱਖਾਂ 'ਚ ਘੱਟਾ ਕਿਵੇਂ ਪਾਉਣਾ। ਸੀਚੇਵਾਲ ਨੇ ਖੂਹ ਬਣਾ ਲਿਆ ਜੀ, ਕਹਿੰਦੇ ਜਿਹੜਾ ਸੀਵਰੇਜ ਦਾ ਕੋਈ ਆਉਂਦਾ ਜੀ ਪਾਣੀ, ਗੋਹਾ ਆਉਂਦਾ ਜੀ ਡੈਰੀਆਂ ਦਾ, ਕੋਈ ਹੋਰ ਮਲ ਮੂਤਰ ਆਉਂਦਾ, ਉਹਨੂੰ ਅਸੀਂ ਇੱਥੇ ਸਾਫ਼ ਕਰਾਂਗੇ। ਗੱਲ ਹੋ ਰਹੀ ਹੈ ਕੈਮੀਕਲ ਦੀ, ਜਿਹੜਾ ਕੈਮੀਕਲ ਸਾਡੇ ਲੋਕਾਂ ਨੂੰ, ਉਹ ਜੈਸਲਮੇਰ ਤੱਕ ਅਸੀਂ ਗਏ ਆ, ਰਾਜਸਥਾਨ, ਗੰਗਾ ਨਗਰ, ਬੀਕਾਨੇਰ, ਜੈਸਲਮੇਰ, ਸਾਰਾ ਦੱਖਣੀ ਮਾਲਵਾ, ਅੱਸੀ ਅੱਸੀ ਪਰਸੈਂਟ ਪਿੰਡਾਂ ਦੇ ਵਿੱਚ ਕਾਲਾ ਪੀਲੀਆ, ਕੈਂਸਰ, ਜੰਮਦੇ ਜਵਾਕਾਂ ਨੂੰ ਕੈਂਸਰ, ਸ਼ੂਗਰ, ਬਹੁਤ ਤਰ੍ਹਾਂ ਦੀਆਂ ਬਿਮਾਰੀਆਂ, ਅਪਾਹਜ ਹੋਏ ਪਏ ਆ ਜਵਾਕ, ਲੂਲੇ ਲੰਗੜੇ ਹੋ ਕੇ ਮੰਜਿਆਂ ਤੇ ਪਏ ਆ, ਵੀਲਚੇਅਰਾਂ ਤੇ ਫਿਰਦੇ ਆ। ਅਸੀਂ ਉਹਨਾਂ ਦੇ ਪਿੰਡਾਂ ਦੇ ਹਾਲਾਤ ਦੇਖਿਆ ਛੇ ਮਹੀਨੇ ਪਿੰਡਾਂ ਜਾ ਕੇ, ਤਾਂ ਅਸੀਂ ਲੋਕਾਂ ਨੂੰ ਉਠਾਉਣ ਤੁਰੇ ਆ ਵੀ ਇਹ ਸਭ ਤੋਂ ਵੱਡੀ ਪਾਣੀ ਦਾ ਜੀਵਨ ਹੈ। ਗੁਰਬਾਣੀ ਕਹਿੰਦੀ ਆ ਪਹਿਲਾ ਪਾਣੀ ਜੀਉ ਹੈ ਜਤ ਹਰਿਆ ਸਭ ਕੋਏ। ਪਾਣੀ ਨਾਲ ਸਾਰੀ ਕਾਇਨਾਤ ਦੇ ਉੱਤੇ, ਸ੍ਰਿਸ਼ਟੀ ਦੇ ਉੱਤੇ ਕੁੱਲ ਚੀਜ਼, ਬਨਸਪਤੀ, ਜੀਵ ਜੰਤੂ, ਇਨਸਾਨ ਪਾਣੀ ਕਰਕੇ ਆ। ਤੇ ਪਾਣੀ ਸਾਡਾ ਪੰਜਾਬ ਦਾ, ਜਿਸ ਤਰ੍ਹਾਂ ਆਪਾਂ ਸਤਲੁਜ ਤੇ ਖੜੇ ਆ ਤੇ ਇੱਥੇ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਤਿਆਰ ਕੀਤਾ ਤੇ ਮਾਈ ਮਾਤਾ ਜੀਤੋ ਨੇ ਜਦੋਂ ਪਤਾਸੇ ਪਾ ਕੇ ਤੇ ਸੂਰਮੇ ਮਰਜੀਵੜੇ ਪੈਦਾ ਕੀਤੇ ਇਸ ਪਾਣੀ ਦੇ ਉੱਤੋਂ, ਜਿਨ੍ਹਾਂ ਨੇ ਜ਼ੁਲਮ ਦਾ ਨਾਸ ਕੀਤਾ, ਤੇ ਉਹ ਪਾਣੀ ਨੂੰ ਅੱਜ ਕੋਲੇ ਖੜਿਆ ਨਹੀਂ ਜਾਂਦਾ। ਦੇਖੋ ਤੁਹਾਡੇ ਇੱਕ ਕਹਿਣ ਦੀ ਗੱਲ ਆ, ਦਿਖਾ ਦਿਓ, ਆ ਪਿੱਛੇ ਟ੍ਰੀਟਮੈਂਟ ਪਲਾਂਟ ਚੱਲਦਾ ਆਪਣੇ, ਇਹ ਖਾਨਾ ਪੂਰਤੀ ਹੈ, ਇਹ ਖਾਨਾ ਪੂਰਤੀ ਆ, ਪਾਣੀ ਸਿੱਧਾ ਹੀ ਆ ਰਿਹਾ। ਆ ਦੇਖੋ ਇੱਥੇ ਇੰਨਾ ਮੁਸ਼ਕ ਮਾਰਦਾ ਤੇ ਇਹ ਅੱਗੇ ਗਾਹਾਂ ਜਾ ਕੇ ਪਾਣੀ 'ਚ ਰਲਦਾ ਤੇ ਇਹਨੂੰ ਗਾਹਾਂ ਲੋਕ ਪੀਂਦੇ ਆ, ਤੇ ਲੋਕ ਬਚਣਗੇ ਕਿਵੇਂ?
ਸੋ ਆਹ ਦੇਖ ਲਓ, ਇੱਥੇ ਖੜਨਾ ਵੀ ਔਖਾ ਹੋਇਆ ਖੜਾ। ਉਹ ਚੱਲ ਰਿਹਾ ਨਾਲ, ਉਹ ਖਾਨਾ ਪੂਰਤੀ ਹੈ। ਐਸੇ ਜਿਹਨੂੰ ਕਹੋਗੇ ਟ੍ਰੀਟਮੈਂਟ ਪਲਾਂਟ ਲੱਗਿਆ, ਉਹ ਕੀ ਕਰ ਰਿਹਾ? ਥੋੜਾ ਜਿਹਾ ਪਾਣੀ ਇੱਕ ਦਿਖਾਉਣ ਲਈ, ਲੋਕਾਂ ਨੂੰ ਦਿਖਾਵੇ ਲਈ, ਤੇ ਆਹ ਪਾਣੀ ਸਿੱਧਾ ਜਿਹੜਾ ਆ ਰਿਹਾ। ਜਾਂ ਮੈਂ ਸੀਚੇਵਾਲ ਨੂੰ ਪੁੱਛਣਾ ਚਾਹੁੰਦਾ ਵੀ ਉਹਦਾ ਪਾਣੀ ਟਰੀਟ ਹੋ ਗਿਆ ਨਾ, ਤੁਸੀਂ ਆ ਕੇ ਪੀ ਕੇ ਦਿਖਾਓ। ਤੁਸੀਂ ਕਹਿੰਦੇ ਅਸੀਂ ਟ੍ਰੀਟਮੈਂਟ ਜਿਹੜਾ ਪਲਾਂਟ ਦਾ ਪਾਣੀ ਆ ਸਾਫ਼ ਕੀਤਾ ਹੋਇਆ, ਅਸੀਂ ਲੁਧਿਆਣੇ 'ਚ ਪੀਵਾਂਗੇ। ਪਿਆਇਆ ਸੀ ਭਗਵੰਤ ਮਾਨ ਨੂੰ, ਬਿਮਾਰ ਹੋ ਕੇ ਦੂਜੇ ਦਿਨ ਹਸਪਤਾਲ ਵਗ ਗਿਆ ਸੀਗਾ। ਸੋ ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਬਹੁਤ ਵੱਡਾ ਮੁੱਦਾ, ਸਾਡੀਆਂ ਨਸਲਾਂ ਦਾ ਮੁੱਦਾ। ਇਹ ਕੋਈ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ ਆ। ਪਾਣੀ ਹਰ ਇੱਕ ਪੀਂਦਾ, ਅਮੀਰ ਆ, ਗਰੀਬ ਆ, ਸ਼ਹਿਰੀ ਆ, ਪੇਂਡੂ ਆ, ਹਿੰਦੂ ਆ, ਸਿੱਖ ਆ, ਮੁਸਲਮਾਨ ਆ, ਪਾਣੀ ਕਰਕੇ ਆਪਾਂ ਸਾਰੇ ਜਿਉਂਦੇ ਆ। ਸਮੁੱਚੇ ਪੰਜਾਬੀਆਂ ਨੂੰ ਅਪੀਲ ਆ ਵੀ ਸਾਨੂੰ ਇਹ ਸ਼ੁਰੂਆਤ, ਆਪਾਂ ਕੱਲਾ ਲੜਦੇ ਆ ਲੁਧਿਆਣੇ ਤੋਂ ਬੁੱਢੇ ਦਰਿਆ ਦੀ ਗੱਲ ਕਰਦੇ ਆ ਜਾਂ ਉੱਥੇ ਇੰਡਸਟਰੀ ਦੀ ਗੱਲ ਕਰਦੇ ਆ, ਇੱਥੋਂ ਸ਼ੁਰੂ ਹੋ ਗਿਆ। ਇੱਦੋਂ ਵੀ ਗਾਹਾਂ ਪਿੱਛੇ ਜਾਓ ਹਿਮਾਚਲ ਚੋਂ, ਹਿਮਾਚਲ ਦੇ ਵਿੱਚ ਜਿੰਨੇ ਹੋਟਲ ਆ, ਸਾਰੇ ਹੋਟਲਾਂ ਦੀ ਜਿੰਨੀ ਗੰਦਗੀ ਕਿੱਥੇ ਆਉਂਦੀ ਹੈ? ਸਤਲੁਜ 'ਚ ਹੀ ਆਉਂਦੀ ਹੈ। ਤੇ ਜਿਹੜਾ ਇੰਡਸਟਰੀ ਆ ਉਹਦਾ ਜਿੰਨਾ ਕੈਮੀਕਲ ਆ ਰਿਹਾ, ਜਿੰਨੀ ਜ਼ਹਿਰ ਆ ਰਹੀ ਆ, ਉਹ ਪਾਣੀ 'ਚ ਹੀ ਆਉਂਦੀ ਹੈ। ਸੋ ਸਾਨੂੰ ਸ਼ੁਰੂਆਤ ਕਰਨੀ ਚਾਹੀਦੀ। ਸਾਡੀਆਂ ਉਹੀ ਗੱਲ, ਸਾਡੀਆਂ ਸਰਕਾਰਾਂ ਦੀਆਂ ਤਾਂ ਅੱਖਾਂ ਮੀਚੀਆਂ ਨੇ, ਚੁੱਪ ਹੈ। ਇਸ ਮਸਲਿਆਂ ਦੇ ਉੱਤੇ ਸਾਰੇ ਹੀ ਮੂੰਹ 'ਚ ਘੁੰਗਣੀਆਂ ਪਾ ਜਾਂਦੇ ਆ। ਸੋ ਇਸ ਕਰਕੇ ਲੋਕਾਂ ਨੂੰ ਅਪੀਲ ਆ ਕਿ ਸਾਨੂੰ ਲਾਮਬੰਦ ਹੋਣ ਦੀ ਲੋੜ ਆ। ਅਸੀਂ ਪੂਰੇ ਪੰਜਾਬ ਦੇ ਵਿੱਚ ਵਿਸਾਖੀ ਤੱਕ ਆਪਣਾ ਗੇੜਾ ਕੱਢਣਾ, ਤੇਰਾਂ ਅਪ੍ਰੈਲ ਤੱਕ, ਤੇ ਤੇਰਾਂ ਅਪ੍ਰੈਲ ਨੂੰ ਵੱਡਾ ਇਕੱਠ ਅਸੀਂ ਕਰਨ ਜਾ ਰਹੇ ਹਾਂ। ਅਗਲਾ ਐਕਸ਼ਨ ਕਰਨ ਦੇ ਲਈ ਉਹ ਤੁਹਾਨੂੰ ਦੱਸ ਦਿਆਂਗੇ। ਤੇ ਅਪੀਲ ਆ ਵੀ ਇਸ ਮਸਲੇ ਦੇ ਨਾਲ ਵੱਧ ਤੋਂ ਵੱਧ ਲੋਕਾਂ ਨੂੰ ਜੁੜਨ ਦੀ ਲੋੜ ਹੈ। ਪਿੰਡ ਦਾ ਬਰਾਰੀ।
ਬਰਾਰੀ।
ਬਰਾਰੀ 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 ਬਰਾਰੀ।
ਤੇ ਪੰਦਰਾਂ ਸਾਲ ਸਰਪੰਚ ਰਹੇ ਜੀ, ਐਮਸੀ ਵੀ ਰਹੇ ਦੀ ਮਿਲਦੀ ਬਹੂ ਜੀ।
ਅੱਛਾ, ਅੱਛਾ, ਹੁਣ ਇਹ ਸ਼ਹਿਰ ਚ ਆ ਗਿਆ।
ਇਹ ਸ਼ਹਿਰ
ਹਾਂਜੀ, ਹੁਣ ਸ਼ਹਿਰ ਸ਼ਹਿਰ।
ਨਗਰ ਨਗਰ ਕੌਂਸਲ ਨੰਗਲ ਦਾ ਹਿੱਸਾ ਜੀ ਹੁਣ।
ਜਿਹੜਾ ਸਤਲੁਜ ਦਰਿਆ ਗਿਆ, ਇੱਥੋਂ ਗਰਾਊਂਡ ਬਣ ਕੇ ਜਾਂਦਾ, ਪਿੱਛੇ ਤੋਂ ਪਹਾੜੀ ਏਰੀਆ, ਇੱਥੋਂ ਭਾਖੜਾ ਡੈਮ ਹੈਗਾ, ਇੱਥੋਂ ਚੌਦਾਂ ਕਿਲੋਮੀਟਰ ਭਾਖੜਾ ਡੈਮ ਹੈਗਾ। ਤਾਂ ਜਿਹੜੀ ਡੈਮ ਨੰਗਲ ਡੈਮ ਝੀਲ ਹੈ, ਇੱਥੋਂ ਇਹ ਦਰਿਆ ਦਾ ਰੂਪ ਲੈ ਕੇ ਜਾਂਦਾ। ਦੇਖੋ, ਸਟਾਰਟਿੰਗ ਦੇ ਵਿੱਚ ਹੀ ਕਿੰਨਾ ਪਾਣੀ ਅੱਗੇ ਗੰਦਾ ਗਿਰਦਾ, ਉਸ ਤੋਂ ਅੱਗੇ ਕੀ ਹਾਲ ਹੁੰਦਾ ਹੋਣਾ ਦੇਖੋ। ਔਰ ਇਹ ਪਾਣੀ ਦੇ ਉੱਪਰ ਹਜ਼ਾਰਾਂ ਲੋਕ ਮਤਲਬ ਕਿ ਪੀਂਦੇ, ਪੰਪ ਲੱਗਿਆ, ਜੋ ਕੁਝ ਲੱਗਿਆ ਹੈ। ਤੇ ਬੜਾ ਯਾਨੀ ਕਿ ਸਾਡੇ ਦਿਲ ਨੂੰ ਬੜਾ ਹੀ ਠੇਸ ਪਹੁੰਚਦੀ ਹੈ। ਤੁਸੀਂ ਵੀ ਦੇਖੋ ਜਾ ਕੇ ਔਰ ਇਹ ਆਈ ਵਾਸ਼ ਹੈ ਜੀ, ਕਿੰਨੇ ਲੱਗੇ ਟ੍ਰੀਟਮੈਂਟ ਪਲਾਂਟ, ਦੇਖੋ ਆਈ ਵਾਸ਼ ਹੀ ਹੈ ਜੀ, ਇਹਦੀ ਕੋਈ ਉਹ ਨਹੀਂ ਹੈ, ਕੋਈ ਸੈਂਪਲ ਇੱਕ ਉਹ ਬੰਦ ਨਹੀਂ, ਉਹਨਾਂ ਨੇ ਉਹਨਾਂ ਨੇ ਆਪਣਾ ਕਰ ਲਿਆ ਜੀ।
ਇਹ ਤਾਂ ਇੱਕ ਅੱਖਾਂ 'ਚ ਧੋਖਾ ਦੇਣ ਹੋਰ ਆ, ਉਹਦੀ ਵੇਸਟੇਜ ਆ ਪਾਣੀ ਉਹਦਾ ਹੀ ਕਰਦੇ ਆ।
ਉੱਥੇ ਪਰਲੇ ਪਾਸੇ ਨਾ ਉਹਨਾਂ ਨੇ ਟ੍ਰੀਟਮੈਂਟ ਲਾਇਆ, ਉਹਨਾਂ ਨੇ ਆਪਣੀ ਪੂਰੀ ਪ੍ਰੀਕਾਸ਼ਨ ਵਰਤੀ ਹੈਗੀ ਆ।
ਮਲ ਮੂਤਰ ਸਿੱਧਾ ਹੀ ਹੈਗਾ, ਉਹ ਸਤਲੁਜ ਜਿਹੜਾ ਤੁਹਾਡੇ ਜਾਂਦਾ।
ਸੋ ਇਹ ਤਸਵੀਰਾਂ ਨੇ ਨੰਗਲ ਦੇ ਬਰਾਰੀ ਫੁੱਲ ਦੀਆਂ।
ਅੱਛਾ, ਉਹਨਾਂ ਕੁ ਪਾਣੀ ਨੂੰ ਜਾ ਰਿਹਾ ਹੈ।
ਇਹ ਭਾਜੀ ਛੇ ਪਿੰਡਾਂ ਦਾ ਪਾਣੀ ਆ,
ਸ਼ਹਿਰ ਦਾ ਤਾਂ
ਸ਼ਹਿਰ ਦਾ ਪਾਣੀ ਆ, ਡਾਇਰੈਕਟ ਆ ਰਿਹਾ
ਅੱਛਾ
ਗੱਲਬਾਤ ਵੀ ਕਰਾਂਗੇ ਇਹਨਾਂ ਨਾਲ ਤੇ ਫਿਲਹਾਲ ਅਸੀਂ ਤੁਹਾਨੂੰ ਦਿਖਾ ਰਹੇ ਹਾਂ
ਅੱਛਾ, ਇਹ ਪੰਜਾਬ ਦਾ ਆਪਣਾ ਇਹ ਪਿੰਡ ਪੰਜਾਬ ਦਾ,
ਜੀ। ਬਿਲਕੁਲ ਜੀ।
ਹਿਮਾਚਲ ਗਾਹਾਂ ਸ਼ੁਰੂ ਹੁੰਦਾ ਹਲੇ।
ਹਾਂਜੀ।
ਇਹ ਤਾਂ ਥੋੜਾ ਜਿਹਾ ਟਰੀਟ ਹੁੰਦਾ ਜੀ, ਟਰੀਟ ਹੋ ਕੇ ਚਲਾ ਜਾਂਦਾ ਪਿੱਛੇ ਬੈਕ।
ਇੱਥੋਂ ਵੀ ਨਿਕਲਦਾ
ਅੱਛਾ, ਇਹ ਇਹ ਪਿੱਛੇ ਚਲਾ ਜਾਂਦਾ ਪਾਣੀ ਪਿੱਛੋਂ,
ਜਿੱਦਾਂ ਕੋਈ ਸਿੰਚਾਈ ਲਈ, ਕਿਸੇ ਹੋਰ ਚੀਜ਼ਾਂ ਲਈ।
ਅੱਛਾ,
ਪਰ ਆਹ ਤਾਂ ਦੇਖੋ ਨੌਨ ਸਟਾਪ ਆ ਰਿਹਾ ਨਾ ਜੀ।
ਉਹ ਉਹ ਆ ਰਿਹਾ ਹਨਾ।
ਹਾਂ, ਇਹ ਸਿੱਧੀ ਗੰਦਗੀ ਆ ਰਹੀ ਸਾਰੀ ਸ਼ਹਿਰ ਦੀ।
ਇਸ ਪਾਸਿਓਂ ਸਾਰੇ ਪਿੰਡਾਂ ਦਾ।
ਇਹ ਆਪ ਵੀ ਦੁਖੀ ਹੈ ਸ਼ਹਿਰ ਵਾਲੇ, ਪ੍ਰਬੰਧ ਤਾਂ ਹੁਣ ਇੱਥੇ ਸਿਸਟਮ ਸਰਕਾਰਾਂ ਨੇ ਕਰਨੇ ਨਾ। ਇਹ ਪੈਪ ਕਿੱਥੋਂ ਤੱਕ ਪਿਆ, ਕਿੱਥੇ?
ਇੱਕ ਗੱਲ ਮੈਂ ਲੋਕਲ ਤੁਹਾਨੂੰ ਦੱਸ ਦਿਆਂ, ਮੈਨੂੰ ਹੁਣੇ ਹੀ ਪਤਾ ਲੱਗੀ ਹੈ। ਇੱਥੇ ਇੱਕ ਜਗ੍ਹਾ ਹੈ ਪਾਲਸੀ ਬ੍ਰਹਮਪੁਰੀ, ਪਾਲਸਰੀ ਨਾ, ਹਾਂਜੀ, ਉੱਥੇ ਹਨਾ ਜੀ, ਓਕੇ, ਉੱਥੇ ਮਾਈਨਿੰਗ ਦਾ ਮਤਲਬ ਪਬਲਿਕ ਹੀਅਰਿੰਗ ਹੋਈ ਸੀ ਕਿ ਇੱਥੇ ਮਾਈਨਿੰਗ ਕੀਤੀ ਜਾਵੇ।
ਪਲਾਸੀ।
ਪਬਲਿਕ ਹੀਅਰਿੰਗ ਚ ਪਚਾਨਵੇਂ ਪਰਸੈਂਟ ਬੰਦਿਆਂ ਨੇ ਮਨਾ ਕਰਤਾ, ਜਿਨ੍ਹਾਂ ਦੀ ਜ਼ਮੀਨ ਸੀਗੀ ਨੇੜੇ ਤੇੜੇ, ਸਿਰਫ ਦੋ ਤੋਂ ਚਾਰ ਪਰਸੈਂਟ ਬੰਦੇ ਉਹਨਾਂ ਨੇ ਐਗਰੀ ਕੀਤਾ, ਪਚਾਨਵੇਂ ਪਰਸੈਂਟ ਮਨਾ ਕਰ ਗਏ ਨੇ। ਬਾਵਜੂਦ ਉਸ ਦੇ ਪਰਸੋਂ ਉੱਥੇ ਡਰਾਅ ਕੱਢਿਆ ਜਾ ਰਿਹਾ ਹੈ ਕਿ ਭਾਈ ਆਜੋ, ਠੇਕੇਦਾਰ ਕਿਹੜਾ ਕਿੰਨੀ ਬੋਲੀ ਲਾਊਗਾ ਉਹਨੂੰ ਦਿੰਨੇ ਆ ਇਹ ਕੰਮ। ਹੁਣ ਮੈਨੂੰ ਇਹ ਦੱਸੋ, ਇਹ ਪਬਲਿਕ ਹੀਅਰਿੰਗ ਦਾ ਮਤਲਬ ਕੀ ਹੁੰਦਾ ਹੈ? ਅੱਜ ਜਦ ਕਿ ਪਹਿਲਾਂ ਤਾਂ ਤੁਸੀਂ ਸਾਰੇ ਗਵਾਹ ਹੋ, ਆ ਜਿੰਨੀਆਂ ਵੀ ਫੈਕਟਰੀਆਂ ਲੱਗੀਆਂ ਨੇ ਇਹ ਲੋਕਾਂ ਨੂੰ ਬੇਵਕੂਫ ਬਣਾ ਕੇ ਪਬਲਿਕ ਹੀਅਰਿੰਗ 'ਚ ਬਣਾਉਂਦੇ ਨੇ ਕੰਮ ਕਿ ਨਹੀਂ ਨਹੀਂ ਇਹ ਤਾਂ ਜੀਰਾ ਫੈਕਟਰੀ 'ਚ ਐਂ ਹੀ ਹੋਇਆ ਸੀ, ਪਰ ਇੱਥੇ ਤਾਂ ਜਮਾਂ ਹੀ ਧੱਕਾ। ਪਬਲਿਕ ਹੀਅਰਿੰਗ 'ਚ ਪਚਾਨਵੇਂ ਪਰਸੈਂਟ ਬੰਦੇ ਮਨਾ ਕਰ ਗਏ, ਸਿਰਫ ਪੰਜ ਪਰਸੈਂਟ ਬੰਦਿਆਂ ਨੇ ਕਿਹਾ, ਆਦੇ ਬਾਵਜੂਦ ਉਸ ਦੇ ਪਰਮਿਸ਼ਨ ਦੇਤੀ ਔਰ ਉਹਦੀ ਬੋਲੀ ਹੋ ਰਹੀ ਹੈ ਪਰਸੋਂ। ਔਰ ਇੱਕ ਗੱਲ ਆ ਮਾਈਨਿੰਗ ਤੋਂ ਮੈਨੂੰ ਯਾਦ ਆ ਗਈ, ਇੱਥੇ ਸਭ ਤੋਂ ਵੱਡਾ ਮਸਲਾ ਮਾਈਨਿੰਗ ਦਾ ਹੈ। ਤੁਸੀਂ ਮੈਨੂੰ ਦੱਸੋਗੇ ਕਿੱਡੇ ਕਿੱਡੇ ਟੋਏ ਪਾਤੇ ਇਹਨਾਂ ਨੇ ਮਾਈਨਿੰਗ ਕਰ ਕਰਕੇ? ਅਸੀਂ ਵੀਹ ਵਾਰੀ ਇਹਨਾਂ ਨੂੰ ਕਿਹਾ ਓਏ ਮਾਈਨਿੰਗ ਨੂੰ ਪਹਿਲਾਂ ਤਾਂ ਜਿੰਨਾ ਰੇਤਾ ਹੈ ਇਹਨੂੰ ਐਸੇ ਹੀ ਫ੍ਰੀ ਕਰੋ, ਕੰਸਟਰਕਸ਼ਨ ਦੇ ਉੱਤੇ ਲਾਓ ਜਿਹੜਾ ਟੈਕਸ ਲਾਉਣਾ ਹੈ ਤੁਸੀਂ, ਜਿਹੜੀ ਵੀ ਕੰਸਟਰਕਸ਼ਨ ਹੁੰਦੀ ਹੈ ਉਹਦੇ ਤੇ ਹਾਫ ਪਰਸੈਂਟ ਪੌਣਾ ਪਰਸੈਂਟ ਕਰਕੇ ਟੈਕਸ ਲਾ ਲਓ ਕੰਸਟਰਕਸ਼ਨ ਦੇ ਹਿਸਾਬ ਨਾਲ ਕਿ ਕਿੱਡਾ ਕੁ ਵੱਡਾ ਬੰਨਾ ਹੈ, ਇਹਨੂੰ ਫ੍ਰੀ ਕਰੋ ਜਿਹਦੇ 'ਚ ਕਰਪਸ਼ਨ ਹੀ ਬੇਇੰਤਹਾ ਹੈ। ਕੀ ਵੱਧ ਗਈਆਂ ਇਨਕਮਾਂ? ਔਰ ਇੱਕ ਗੱਲ ਮੈਨੂੰ ਹੋਰ ਜੋ ਦੱਸੀ, ਆ ਜੋ ਫੈਕਟਰੀ ਪ੍ਰਾਈਵੇਟ ਕੀਤੀ ਹੈ, ਜਦੋਂ ਪ੍ਰਾਈਵੇਟ ਕਰਨ ਤੋਂ ਬਾਅਦ ਪੰਜ ਸਾਲਾਂ ਲਈ ਇਸ ਦੀ ਜੀਐਸਟੀ ਫ੍ਰੀ ਕਰ ਦਿੱਤੀ ਗਈ, ਪਹਿਲਾਂ ਨਹੀਂ ਸੀ, ਪ੍ਰਾਈਵੇਟ ਹੁੰਦਿਆਂ ਹੋ ਗਈ। ਇਹਦੇ ਪਿੱਛੇ ਕੀ ਰੀਜ਼ਨ ਹੈ? ਕੀ ਇਹਦੀ ਕੋਈ ਜਾਂਚ ਹੋਊਗੀ? ਮੈਂ ਕਮ ਸੇ ਕਮ ਆਪਦੀ ਐ ਸਰਕਾਰ ਤੋਂ ਉਮੀਦ ਕਰਦਾ ਹਾਂ, ਜੇ ਧਾਂਦਲੀ ਪਿਛਲੀ ਸਰਕਾਰ ਨੇ ਕੀਤੀ ਹੈ, ਜੋ ਕਿ ਸਾਬਤ ਵੀ ਹੁੰਦਾ ਹੈ, ਇਹਦੀ ਜਾਂਚ ਹੀ ਕਰਾ ਲੇ ਤੇ ਜਾਂਚ ਕਰਾ ਕੇ ਇਹਦਾ ਕੋਈ ਫੈਸਲਾ ਕਰ ਲੇ। I hope ਕਿ ਦਿੱਲੀ ਦੇ ਰਿਜ਼ਲਟ ਤੋਂ ਬਾਅਦ ਇਹਨਾਂ ਦੇ ਕੰਨਾਂ ਤੇ ਜੂੰ ਸਰਕੂਗੀ ਤੇ ਇਹ ਕਰ ਲੈਣਗੇ ਥੋੜਾ ਬਹੁਤ।
ਹਨਾ। ਇੱਕ ਮੈਂ ਲੋਕਲ ਲੈਵਲ ਤੇ ਭਗਵੰਤ, ਗੌਰਵ ਜੀ, ਬੈਂਸ ਸਾਹਿਬ, ਇਹਨਾਂ ਸਾਰੇ ਹੋਰ ਸੱਜਣ ਸਾਡੇ ਜਿੰਨੇ ਸਾਡੇ ਨਾਲ ਇਸ 'ਚ ਮਦਦ ਕਰ ਰਹੇ ਨੇ, ਕਿਉਂਕਿ ਤੁਸੀਂ ਸਮਝ ਸਕਦੇ ਹੋ ਜਦੋਂ ਅਸੀਂ ਇਹਨਾਂ ਦੇ ਨੰਬਰ ਜਾਂ ਇਹਨਾਂ ਨੂੰ ਨਾਲ ਖੜਾ ਕਰ ਲੈਂਦੇ ਹੋ, ਅਗਲੇ ਦਿਨ ਹੀ ਸੱਤ ਅੱਠ ਸੀ I D ਵਾਲੇ ਇਹਨਾਂ ਨੂੰ ਫੋਨ ਕਰਨ ਲੱਗ ਜਾਂਦੇ। ਲੜਾਈ 'ਚ ਇਹ ਵੀ, ਬਲਕਿ ਅਸੀਂ ਇਸ ਵਾਹਨ ਨੂੰ ਵੱਡਾ ਕਰਨਾ ਚਾਹੁੰਦੇ ਹਾਂ ਕਿ ਸਰਕਾਰ ਦੇ ਕੰਨ ਤੇ ਜੂੰ ਸਰਕ ਜੇ। ਬਾਕੀ ਸੁੱਖ, ਜਗਦੀਪ, ਗੌਰਵ ਜੀ, ਭਗਵੰਤ, ਜੋ ਕਹਿਣਾ ਤਾਂ ਪਲੀਜ਼ ਕਹੋ, ਫਿਰ ਆਪਾਂ ਸਵਾਲ ਜਵਾਬ ਜੇ ਕੋਈ ਹੋਵੇ ਤਾਂ।
ਤੁਹਾਡੀ ਵੀ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਕ ਵਹਿਣ ਦੀ ਸ਼ੁਰੂਆਤ ਕਰ ਰਹੇ ਹਾਂ। ਵਹਿਣ ਜਿਵੇਂ ਕਿ ਪਾਣੀ ਨਾਲ ਤਾਲੁਕ ਹੈ, ਤੁਹਾਨੂੰ ਪਤਾ ਹੈ। ਇਹਨੂੰ ਅਸੀਂ ਪਹਿਲਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਰਦਾਸ ਕਰਕੇ ਆਏ ਹਾਂ, ਮੱਥਾ ਟੇਕ ਕੇ, ਤੇ ਇਹ ਵਹਿਣ ਪੂਰੇ ਪੰਜਾਬ 'ਚ ਚੱਲਣਾ ਹੈ ਤਾਂ ਜੋ ਅਸੀਂ ਪਾਣੀਆਂ ਦਾ ਮੁੱਦਾ ਕਿੱਡਾ ਅਹਿਮ ਮੁੱਦਾ ਹੈ ਤੇ ਬਾਕੀ ਜੋ ਲੋਕਲ ਮੁੱਦੇ ਹੁੰਦੇ ਨੇ ਉੱਥੋਂ ਦੇ ਹਰ ਜਗ੍ਹਾ ਤੇ, ਅਸੀਂ ਦੱਸਣ ਕੀ ਨਿਕਲੇ ਆ ਕਿ ਤਿੰਨ ਸੈਂਟਰ ਬੰਦ ਕਰਾਉਣ ਲਈ ਅਸੀਂ ਲੁਧਿਆਣੇ ਇੱਕ ਵੱਡਾ ਇਕੱਠ ਸੱਦਿਆ। ਤਿੰਨ ਸੈਂਟਰ ਬੰਦ ਕਰਾਉਣ ਲਈ ਸਾਰਾ ਪੰਜਾਬ ਆਇਆ, ਬਲਕਿ ਰਾਜਸਥਾਨ ਦੇ ਲੋਕ ਵੀ ਆਏ ਕਿਉਂਕਿ ਉਹ ਵੀ ਉਹਦੇ ਵਿਕਟਮ ਨੇ। ਬਾਵਜੂਦ ਇਸ ਦੇ ਕਿ ਸਾਹਮਣੇ ਖੜ ਕੇ ਵਾਅਦਾ ਕੀਤਾ, ਉਸ ਤੋਂ ਬਾਅਦ ਗਵਰਨਮੈਂਟ ਮੁੱਕਰ ਗਈ, ਉਸ ਤਿੰਨ ਸੈਂਟਰ ਬੰਦ ਨਹੀਂ ਕੀਤੇ। ਜਦ ਕਿ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਸੀਂ ਤਾਂ ਆਪਾਂ ਇੱਕ ਸੈਂਟਰ ਕੋਲੇ ਤਾਂ ਖੜੇ ਹੀ ਹੋਏ ਆ, ਦੋ ਹਜ਼ਾਰ ਸੈਂਟਰ ਨੇ ਜੋ ਸਾਡੇ ਪੰਜਾਬ ਦੇ ਸਰਫੇਸ ਦੇ ਪਾਣੀ ਨੂੰ, ਧਰਤੀ ਦੇ ਉਤਲੇ ਪਾਣੀ ਨੂੰ ਤੇ ਥੱਲੜੇ ਪਾਣੀ ਨੂੰ ਖਰਾਬ ਕਰ ਰਹੇ ਨੇ। ਦੋ ਹਜ਼ਾਰ ਸੈਂਟਰ ਜਿਹਦੇ ਨਾਲ ਪੰਜਾਬ 'ਚ ਕੈਂਸਰ ਵੰਡਿਆ ਜਾ ਰਿਹਾ ਹੈ, ਕਾਲਾ ਪੀਲੀਆ ਵੰਡਿਆ ਜਾ ਰਿਹਾ ਹੈ, ਸਰੋਸਿਸ, ਅਣਗਿਣਤ ਬਿਮਾਰੀਆਂ, ਜਿੱਥੇ ਕਿ ਪਿਤਾ ਦਾ ਦਰਜਾ ਹੈ ਪਾਣੀ ਦਾ। ਉਸ ਜਗ੍ਹਾ ਤੇ ਜੇ ਤਿੰਨ ਸੈਂਟਰ ਬੰਦ ਨਹੀਂ ਹੋਏ, ਉਹਦੇ ਲਈ ਸਰਕਾਰ ਅੜ ਗਈ, ਤਾਂ ਦੋ ਹਜ਼ਾਰ ਸੈਂਟਰ ਅਸੀਂ ਕਦੋਂ ਬੰਦ ਕਰਾਵਾਂਗੇ? ਵੀ ਕਿਹੜੇ ਆ ਕਿਹੜੇ ਆ ਉਹ, ਜਦ ਕਿ ਉਹਦੇ ਆਰਡਰ ਵੀ ਆ ਚੁੱਕੇ ਨੇ ਨੈਸ਼ਨਲ ਪੋਲਿਊਸ਼ਨ ਬੋਰਡ ਦੇ, ਪੰਜਾਬ ਪੋਲਿਊਸ਼ਨ ਬੋਰਡ ਦੇ, ਇਨਵਾਇਰਨਮੈਂਟ ਮਿਨਿਸਟਰੀ ਦੀਆਂ ਸਾਰੀਆਂ ਸ਼ਰਤਾਂ ਨਹੀਂ ਪੂਰੀਆਂ ਹੋ ਰਹੀਆਂ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਸਟੇ ਦੇਣ ਤੋਂ ਮਨਾ ਕਰਤੀ, ਬਾਵਜੂਦ ਉਸ ਦੇ ਉਹ ਸੈਂਟਰ ਬੰਦ ਨਹੀਂ ਕੀਤੇ ਗਏ ਤਿੰਨ। ਤੇ ਜੇ ਦੋ ਹਜ਼ਾਰ ਬੰਦ ਕਰਾਉਣੇ ਆ ਤਾਂ ਕੌਣ ਕਰ ਸਕਦਾ ਹੈ? ਪੰਜਾਬ ਗਵਰਨਮੈਂਟ। ਇਹ 'ਚ ਕੋਈ ਨੈਸ਼ਨਲ ਗਵਰਨਮੈਂਟ ਦੀ ਲੋੜ ਨਹੀਂ ਗੀ, ਪੰਜਾਬ ਗਵਰਨਮੈਂਟ। ਹੁਣ ਅਸੀਂ ਇਸ ਵਹਿਣ ਨਾਲ ਲੋਕਾਂ ਕੋਲੇ ਜਾਵਾਂਗੇ, ਉਹਨਾਂ ਦੇ ਲੋਕਲ ਜਿਹੜੇ ਸਰੋਤ ਨੇ, ਜਿਵੇਂ ਕਿ ਆਹ ਪਿੱਛੇ ਹੈ, ਦੱਸਾਂਗੇ ਕਿ ਆਹ ਤੁਹਾਡੇ ਸਰੋਤ ਨੇ ਦੋ ਹਜ਼ਾਰ ਜੋ ਪੰਜਾਬ ਦੇ ਪਾਣੀ ਨੂੰ ਗੰਦਾ ਕਰ ਰਹੇ ਨੇ। ਜੇ ਤੁਸੀਂ ਇਹਨਾਂ ਨੂੰ ਸਹੀ ਕਰਾਉਣਾ ਹੈ ਤਾਂ ਇਸ ਗਵਰਨਮੈਂਟ ਨੂੰ ਪੁੱਛੋ ਕਿ ਕਰੂੰਗੇ ਜਾਂ ਜਾਉਂਗੇ, ਤੇ ਜਿਹੜੇ ਵੀ ਨਵੇਂ ਆਉਣਗੇ, ਉਹ ਕੋਈ ਵੀ ਆ ਜੇ, ਉਹ ਇਹਨਾਂ ਮੁੱਦਿਆਂ ਤੇ ਆਵੇ।
ਆ ਕਹਿਣ ਤੇ ਹਰ ਲੋਕਲ ਮੁੱਦੇ ਨੂੰ ਔਰ ਇੱਕ ਇਸ ਗੱਲ ਨੂੰ ਕਹਿਣ ਕਿ ਪੰਜਾਬ ਹੈ ਜਿਹੜਾ ਉਹ ਪੰਜਾਬੀਆਂ ਦਾ ਹੈ। ਅਸੀਂ ਬਹੁਤ ਨੇੜੇ ਖੜੇ ਹਾਂ ਹਿਮਾਚਲ ਦੇ। ਹਿਮਾਚਲ ਦੇ ਵਿੱਚ ਇੱਕ ਕਾਨੂੰਨ ਹੈ ਜਿਹਨੂੰ ਬੋਨਾਫਾਈਡ ਦਾ ਕਾਨੂੰਨ ਕਹਿ ਦਿੰਦੇ ਆ, ਅਸੀਂ ਉਹਨੂੰ ਡੋਮਿਸਾਈਲ ਦਾ ਕਹਿ ਰਹੇ ਹਾਂ ਕਿ ਯਾਰ ਪੰਜਾਬ ਦੇ ਵਿੱਚ ਪ੍ਰੈਫਰੈਂਸ ਪੰਜਾਬ ਨੂੰ ਦਿਓ। ਤੁਸੀਂ ਸਾਰੇ ਇਸ ਗੱਲ ਤੋਂ ਵਾਕਿਫ ਹੋ, ਇੱਥੇ ਨਾਲ ਹਿਮਾਚਲ ਲੱਗਦਾ ਹੈ ਔਰ ਹਿਮਾਚਲ ਨੇ ਆਪਦੀ ਇੱਕ ਇੰਡਸਟਰੀ ਬਣਾਈ ਹੋਈ ਹੈ, ਇੰਡਸਟਰੀਅਲ ਏਰੀਆ ਬਣਾਤਾ ਜਮਾਂ ਹੱਦ ਦੇ ਨਾਲ ਆ ਕੇ। ਉਹਦਾ ਕਾਰਨ ਪਤਾ ਕੀ ਹੈ ਕਿ ਹਿਮਾਚਲ ਦੀਆਂ ਉਹਨਾਂ ਫੈਕਟਰੀਆਂ ਦਾ ਜਿੰਨੀ ਵੇਸਟੇਜ ਹੈ ਉਹ ਸਾਰੀ ਦੀ ਸਾਰੀ ਕਿਹੜੀ ਨਦੀ 'ਚ ਪਾਉਂਦੇ ਆ ਜੀ ਉਹ? ਨਹੀਂ, ਸਤਲੁਜ ਤੋਂ ਪਹਿਲਾਂ ਸਵਾਂਤ ਨਦੀ 'ਚ ਪਾਉਂਦੇ ਆ ਤੇ ਉਹ ਅੱਗੇ ਸਤਲੁਜ 'ਚ ਪੈਂਦੀ ਹੈ ਤੇ ਸਤਲੁਜ ਆ ਆਪਣੇ ਪਿੱਛੇ ਜਾ ਰਿਹਾ।
ਸਵਾ ਸਵਾ ਵਿੱਚ।
ਇਹ ਇੱਥੋਂ ਗੰਦਾ ਹੋਣਾ ਸ਼ੁਰੂ ਹੁੰਦਾ ਹੈ ਔਰ ਫੇਰ ਅੱਗੇ ਬੁੱਢਾ ਨਾਲਾ ਵੀ ਪਿਆ ਤੇ ਜਾ ਕੇ ਹਰੀਕੇ ਦੋਨਾਂ ਦਾ ਸੰਗਮ ਹੋਇਆ, ਜਿੰਨੀਆਂ ਕੱਸੀਆਂ ਨਹਿਰਾਂ ਨਿਕਲੀਆਂ ਤੇ ਫੇਰ ਪੂਰੇ ਪੰਜਾਬ 'ਚ ਬਿਮਾਰੀ ਵੰਡੀ ਜਾਂਦੀ ਹੈ। ਸਾਡੇ ਵਹਿਣ ਦਾ ਮੇਨ ਮਕਸਦ ਆ ਹੈ, ਜਿਹਦੇ ਲਈ ਅਸੀਂ ਲੋਕਲ ਮੁੱਦੇ, ਜਿਵੇਂ ਤੁਹਾਡੇ ਇੱਥੇ ਦੋ ਤਿੰਨ ਮੁੱਦੇ ਆ, ਆ ਦੋ ਤੁਹਾਡੇ ਕੋਲੇ ਫੈਕਟਰੀਆਂ ਵੀ ਨੇ, ਸਭ ਤੋਂ ਵੱਡੀ ਹੈ ਪੀਸੀਐਲ, ਵੱਡੀ ਇੱਕ। ਮੈਨੂੰ ਬੜੇ ਸੱਚੀ ਮੈਨੂੰ ਹੁਣੇ ਦੱਸੀ ਕਿਸੇ ਨੇ, ਮਤਲਬ ਬੜੇ ਸ਼ਰਮ ਦੀ ਗੱਲ ਹੈ ਕਿ ਇਸ ਫੈਕਟਰੀ ਦੇ ਉੱਤੇ ਦੋ ਹਜ਼ਾਰ ਵੀਹ ਔਰ ਉੱਨੀ ਦੇ ਵਿੱਚ ਇੱਕ ਸੌ ਪੰਜ ਕਰੋੜ ਰੁਪਈਆ ਲਾ ਕੇ ਇਹਦੀ ਕਪੈਸਿਟੀ ਵਧਾਈ ਗਈ ਸੀ, ਸੌ ਤੋਂ ਤਿੰਨ ਸੌ ਟਨ ਦੀ ਕੀਤੀ ਗਈ ਸੀ। ਉਸੇ ਫੈਕਟਰੀ ਨੂੰ ਬਿਆਲੀ ਕਰੋੜ ਦਾ ਕੋਈ ਮਿਸਟਰ ਦਈਆ ਨੇ ਹਰਿਆਣੇ ਤੋਂ ਉਹਨਾਂ ਨੂੰ ਵੇਚ ਦਿੱਤਾ ਗਿਆ। ਇੱਕ ਸੌ ਪੰਜ ਕਰੋੜ ਇੱਕ ਸਾਲ ਪਹਿਲਾਂ ਸਰਕਾਰ ਖੁਦ ਲਾ ਰਹੀ ਹੈ ਉਹਦੇ ਤੇ। ਅਠਾਸੀ ਕਿੱਲੇ ਜ਼ਮੀਨ ਹੈ, ਪਲੀਜ਼ ਮੈਨੂੰ ਕਰੈਕਟ ਕਰਿਓ ਜੇ ਗਲਤ ਹੈ ਤਾਂ। ਅਠਾਸੀ ਕਿੱਲੇ ਜ਼ਮੀਨ ਹੈ, ਪਹਿਲਾਂ ਕਿੰਨੇ ਲੱਗੇ ਹੋਣਗੇ ਤੇ ਦੇ ਦਿੱਤੀ ਗਈ ਹੈ। ਆਮ ਪਬਲਿਕ 'ਚ ਗੱਲ ਹੈ ਕਿ ਕੁਝ ਜਿਨ੍ਹਾਂ ਦੀ ਸਾਡੀ ਉਦੋਂ ਸਰਕਾਰ ਸੀ ਉਹਨਾਂ ਦੀਆਂ ਪਾਰਟਨਰਸ਼ਿਪਾਂ ਵਿੱਚ ਨੇ। ਇਹਦੀ ਕੋਈ ਜਾਂਚ ਹੋਊਗੀ ਜਦੋਂ ਪਬਲਿਕ 'ਚ ਗੱਲ ਆ ਜੇ ਕੀ ਹੈ ਇਸ ਨਵੀਂ ਇਨਕਲਾਬੀ ਸਰਕਾਰ ਨੇ ਉਹਦੀ ਕੋਈ ਜਾਂਚ ਦਾ ਇਨੀਸ਼ੀਏਟਿਵ ਲਿਆ ਹੈ? ਜੇ ਸ਼ੱਕ ਹੈ, ਮੰਨ ਲਓ ਸਾਡਾ ਸ਼ੱਕ ਗਲਤ ਹੈ, ਇਹ ਕਾਹਦੇ ਨਾਲ ਦੂਰ ਹੋਊਗਾ? ਜਾਂਚ ਨਾਲ। ਕੀ ਇਹ ਜਾਂਚ ਹੋਊਗੀ? ਕੀ ਇਸ ਪਾਣੀ ਨੂੰ ਜਿਹੜਾ ਆ ਸਿੱਧਾ ਨੰਗਲ ਦਾ ਨਾਲਾ ਆ ਰਿਹਾ ਹੈ ਪੂਰਾ, ਕੋਈ ਐਸਟੀਪੀ ਨਹੀਂ, ਜਦ ਕਿ ਆ ਨਾਲ ਆਪਾਂ ਇੱਕ ਐਸਟੀਪੀ ਤੇ ਖੜੇ ਆ, ਛੇ ਪਿੰਡਾਂ ਲਈ ਹੈ।